ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। YouTube ਦੇ ਇਸ ਚੈਨਲ ਦੇ ਜ਼ਰੀਏ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਬੱਚੇ ਜਪ ਬਾਣੀ ਦਾ ਪਾਠ ਕਰ ਰਹੇ ਨੇ, ਨਾਲ ਥੋੜੀ ਵਿਚਾਰ ਕੀਤੀ ਜਾ ਰਹੀ ਹੈ। ਸੋ ਆਓ ਅੱਜ ਫਿਰ ਇਹਨਾਂ ਬੱਚਿਆਂ ਕੋਲੋਂ ਜਪ ਬਾਣੀ ਦਾ ਪਾਠ ਸੁਣੀਏ ਤੇ ਬਾਣੀ ਨੂੰ ਵਿਚਾਰੀਏ। ਹਾਂਜੀ ਬੱਚਿਓ, ਪਾਠ ਆਰੰਭ ਕਰੋ ਜੀ।
ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ।
ਏਕਾ ਮਾਈ ਜੁਗਤ ਵਿਆਈ। ਇਹ ਜਿਹੜਾ ਜਪ ਬਾਣੀ ਦੀ 29ਵੀਂ ਪੌੜੀ ਤੋਂ ਬਾਅਦ 30ਵੀਂ ਪੌੜੀ ਸ਼ੁਰੂ ਹੁੰਦੀ ਨਾ, ਉਹਦਾ ਪਾਠ ਤੁਸੀਂ ਸ਼ੁਰੂ ਕੀਤਾ ਹੈ। ਏਕਾ ਇਕੱਲੀ, ਮਾਈ ਦਾ ਅਰਥ ਇੱਥੇ ਮਾਇਆ, ਜੁਗਤ ਦੇ ਤੱਤੇ ਨੂੰ ਸਿਹਾਰੀ ਅਰਥ ਹੈ ਜੁਗਤੀ ਨਾਲ, ਤਰੀਕੇ ਨਾਲ, ਵਿਆਈ ਪ੍ਰਸੂਤ ਹੋਈ, ਪੈਦਾ ਕੀਤੀ ਕਹਿ ਲਈਏ। ਸਤਿਗੁਰੂ ਪਾਤਸ਼ਾਹ ਇਹ ਗੱਲ ਕਹਿੰਦੇ ਨੇ, ਉਸ ਮਾਲਕ ਨੇ, ਪਰਮਾਤਮਾ ਨੇ ਇਹ ਸ੍ਰਿਸ਼ਟੀ ਪੈਦਾ ਕੀਤੀ। ਜਿੱਦਾਂ ਅਸੀਂ ਆਸਾ ਦੀ ਵਾਰ ਦਾ ਪਾਠ ਪੜ੍ਹਦੇ ਨਾ, ਉੱਥੇ ਇੱਕ ਪੰਕਤੀ ਆਂਦੀ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਨਾਲ ਪੰਕਤੀ ਦੂਈ ਕੁਦਰਤ ਸਾਜੀਐ। ਇਹਦਾ ਮਤਲਬ ਕਿਹਨੇ ਸਾਜੀ ਕੁਦਰਤ? ਮਾਇਆ ਕਿਹਨੇ ਸਾਜੀ? ਰੱਬ ਨੇ। ਕਰ ਆਸਣ ਡਿਠੋ ਚਾਉ। ਤੇ ਇਹ ਜਿਹੜੀ ਮਾਇਆ ਹੈ ਨਾ, ਇਹ ਪ੍ਰਮਾਤਮਾ ਨੇ ਪੈਦਾ ਕੀਤੀ। ਪਰ ਲੋਕਾਂ ਦਾ ਇਹ ਖਿਆਲ ਹੈ ਵੀ ਇਹ ਮਾਇਆ ਪੈਦਾ ਹੋਈ ਤੇ ਜਿਹੜੀ ਇਹ ਮਾਇਆ ਹੈ, ਇਹ ਮਾਇਆ ਦੇ ਵਿੱਚ ਆਮ ਜਿਹੜਾ ਲੋਕਾਂ ਦਾ ਖਿਆਲ ਹੈ ਨਾ, ਉਹਦੇ ਤਿੰਨ ਪੁੱਤਰ ਲੋਕਾਂ ਨੇ ਮੰਨੇ ਨੇ। ਉਹਨੂੰ ਜਿਹੜੇ ਤਿੰਨ ਪੁੱਤਰ ਨੇ ਉਹ ਵੱਡੇ ਨੇ, ਵਿਸ਼ਨੂੰ, ਬ੍ਰਹਮਾ, ਮਹੇਸ਼, ਇਸ ਤਰ੍ਹਾਂ ਕਰਕੇ ਮੰਨੇ ਨੇ ਲੋਕਾਂ ਨੇ। ਪਰ ਆਮ ਕਰਕੇ ਕਈ ਲੋਕ ਇਹਨਾਂ ਤਿੰਨਾਂ ਨੂੰ ਹੀ ਵੱਡਾ ਕਹਿਣ ਲੱਗ ਗਏ। ਕੋਈ ਬ੍ਰਹਮਾ ਨੂੰ ਵੱਡਾ ਕਹਿਣ ਲੱਗ ਗਿਆ, ਕੋਈ ਵਿਸ਼ਨੂੰ ਨੂੰ ਵੱਡਾ ਕਹਿਣ ਲੱਗ ਗਿਆ, ਕੋਈ ਸ਼ਿਵ ਜੀ ਨੂੰ ਵੱਡਾ ਕਹਿਣ ਲੱਗ ਗਿਆ। ਤੋ ਸਤਿਗੁਰੂ ਨੇ ਸਾਨੂੰ ਇਹ ਗੱਲ ਸਮਝਾਈ। ਸਤਿਗੁਰੂ ਪਾਤਸ਼ਾਹ ਇਹ ਗੱਲ ਕਹਿੰਦੇ ਨੇ, ਭਾਈ ਇਹ ਜਿਹੜੀ ਤੁਸੀਂ ਮਾਇਆ ਦੀ ਗੱਲ ਕਰਦੇ ਹੋ ਨਾ, ਇਹ ਪ੍ਰਮਾਤਮਾ ਨੇ ਹੀ ਪੈਦਾ ਕੀਤੀ, ਪਰਮੇਸ਼ਰ ਨੇ ਹੀ ਇਹ ਮਾਇਆ ਪੈਦਾ ਕੀਤੀ ਹੈ। ਇਹ ਸਾਰੀ ਉਸ ਰੱਬ ਦੀ ਹੀ ਮਾਇਆ ਹੈ। ਏਕਾ ਮਾਈ ਜੁਗਤ ਵਿਆਈ, ਜੁਗਤੀ ਨਾਲ ਉਹਨੇ ਪ੍ਰਸੂਤ ਕੀਤੀ, ਤਿੰਨ ਚੇਲੇ ਪ੍ਰਵਾਨ। ਜਿਹਨੂੰ ਤੁਸੀਂ ਕਹਿੰਦੇ ਬ੍ਰਹਮਾ, ਵਿਸ਼ਨੂੰ, ਮਹੇਸ਼ ਵੱਡੇ ਹੈ, ਕੋਈ ਵਿਸ਼ਨੂੰ ਨੂੰ ਰੱਬ ਕਹਿੰਦਾ, ਕੋਈ ਬ੍ਰਹਮਾ ਨੂੰ, ਕੋਈ ਮਹੇਸ਼ ਨੂੰ। ਕਹਿੰਦੇ ਨਹੀਂ, ਇਹ ਤਿੰਨੇ ਉਸ ਰੱਬ ਨੇ ਹੀ ਪੈਦਾ ਕੀਤੇ। ਹਾਂਜੀ।
ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਏ ਦੀਬਾਣ।
ਸੰਸਾਰੀ ਹੁੰਦਾ ਘਰ-ਬਾਰ ਚਲਾਉਣ ਵਾਲਾ, ਤੇ ਭੰਡਾਰੀ, ਭੰਡਾਰੇ ਦਾ ਮਾਲਕ ਜਿਹੜਾ ਵੰਡਦਾ ਸਾਰਿਆਂ ਨੂੰ, ਤੇ ਦੀਵਾਨ ਦਰਬਾਰ ਨੂੰ, ਕਚਹਿਰੀ ਨੂੰ ਕਹਿੰਦੇ ਨੇ। ਇੱਕ ਜਿਹੜਾ ਹੈ ਸਤਿਗੁਰੂ ਪਾਤਸ਼ਾਹ ਕਹਿੰਦੇ ਸੰਸਾਰੀ ਹੈ, ਗ੍ਰਸਤੀ ਕਹਿ ਲਈਏ ਦੂਜੇ ਸ਼ਬਦਾਂ ਵਿੱਚ, ਸੰਸਾਰ ਦੇ ਵਿੱਚ ਜਿਹੜਾ ਘਰਵਾਰੀ ਚਲਾਉਣ ਵਾਲਾ ਬ੍ਰਹਮਾ, ਜਿਵੇਂ ਬ੍ਰਹਮੇ ਨੇ ਪੈਦਾ ਕੀਤੇ ਕਹਿੰਦੇ। ਤੇ ਫਿਰ ਇੱਕ ਭੰਡਾਰੇ ਵੰਡਣ ਵਾਲਾ ਉਹਨੂੰ ਵਿਸ਼ਨੂੰ ਕਹਿੰਦੇ। ਇੱਕ ਜਿਹੜਾ ਕਚਹਿਰੀ ਲਾ ਕੇ ਲੋਕਾਂ ਦਾ ਹਿਸਾਬ ਕਿਤਾਬ ਕਰਦਾ ਉਹਨੂੰ ਸ਼ਿਵ ਕਹਿੰਦੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਹਨਾਂ ਵਿੱਚੋਂ ਇੱਕ ਬ੍ਰਹਮਾ ਘਰਵਾਰੀ ਬਣ ਗਿਆ, ਜੀਵਾਂ ਜੰਤਾਂ ਨੂੰ ਪੈਦਾ ਕਰਨ ਲੱਗ ਗਿਆ। ਵਿਸ਼ਨੂੰ ਭੰਡਾਰੇ ਦਾ ਮਾਲਕ ਬਣ ਗਿਆ, ਸਾਰਿਆਂ ਜੀਵਾਂ ਨੂੰ ਰਿਜ਼ਕ ਦੇਣ ਲੱਗ ਗਿਆ। ਤੇ ਸ਼ਿਵ ਕਚਹਿਰੀ ਲਾਉਂਦਾ ਤੇ ਜੀਵਾਂ ਨੂੰ ਮਾਰਦਾ, ਸੰਘਾਰਦਾ, ਸਜ਼ਾ ਦਿੰਦਾ। ਇਹ ਉਹਦਾ ਕੰਮ ਜਿਹੜਾ ਨਾ ਇਸ ਤਰ੍ਹਾਂ ਚੱਲ ਪਿਆ। ਭਾਵ ਇਹ ਪਰਮਾਤਮਾ ਨੇ ਹੀ ਪੈਦਾ ਕੀਤੇ, ਇੱਕ ਸੰਸਾਰ ਨੂੰ ਪੈਦਾ ਕਰਦਾ, ਇੱਕ ਪਾਲਦਾ, ਇੱਕ ਮਾਰਦਾ ਹੈ। ਕਰਾਉਂਦਾ ਪਰਮਾਤਮਾ ਹੀ ਹੈ, ਆਪੇ ਹੀ ਉਹਨਾਂ 'ਚ ਬੈਠਾ ਹੋਇਆ ਰੱਬ, ਉਹਨਾਂ ਦੇ ਵਿੱਚ ਆਪੇ ਹੀ ਬੈਠਾ ਹੋਇਆ। ਹਾਂਜੀ।
ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ।
ਜਿਸ ਤਰ੍ਹਾਂ ਉਸ ਮਾਲਕ ਨੂੰ ਚੰਗਾ ਲੱਗਦਾ ਨਾ, ਉਦਾਂ ਹੀ ਉਹ ਕੰਮ ਕਰਦੇ। ਫਿਰ ਉਹ ਉਦਾਂ ਹੀ ਪਰਮਾਤਮਾ ਉਹਨਾਂ ਨੂੰ ਚਲਾਉਂਦਾ ਏ, ਉਦਾਂ ਹੀ ਪਰਮਾਤਮਾ ਦੇ ਕਹੇ ਤੇ ਨਾ ਫਿਰ ਉਹ ਉਸੇ ਤਰ੍ਹਾਂ ਹੀ ਕਾਰ ਕਰਦੇ ਐ, ਜਿਸ ਤਰ੍ਹਾਂ ਉਸ ਮਾਲਕ ਦਾ ਫੁਰਮਾਨ ਮਤਲਬ ਹੁਕਮ ਹੁੰਦਾ। ਉਹ ਰੱਬ ਦੇ ਹੁਕਮ ਅਨੁਸਾਰ ਹੀ ਸਭ ਕੁਝ ਕਰਦੇ। ਬ੍ਰਹਮਾ ਵਿਸ਼ਨੂੰ ਮਹੇਸ਼ ਇਹਨਾਂ ਦੇ ਹੱਥ 'ਚ ਕੁਝ ਨਹੀਂ ਹੈ, ਰੱਬ ਦੇ ਹੱਥ 'ਚ ਹੀ ਹੈ ਸਭ ਕੁਝ, ਉਹੀ ਇਹਨਾਂ ਕੋਲ ਕਰਾ ਰਿਹਾ। ਫਿਰ ਅਸੀਂ ਇਹਨਾਂ ਨੂੰ ਛੱਡ ਕੇ ਸਿੱਧਾ ਰੱਬ ਨੂੰ ਕਿਉਂ ਨਾ ਮੰਨੀਏ, ਹਨਾ? ਜਾਂ ਕਰਨੇ ਵਾਲੇ ਸਭ ਕੁਝ ਰੱਬ ਹੈ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਇੱਕ ਰੱਬ ਨੂੰ ਮੰਨੋ, ਪਰਮਾਤਮਾ ਨੂੰ ਮੰਨੋ। ਹਾਂਜੀ।
ਉਹ ਵੇਖੈ ਓਨਾ ਨਦਰ ਨ ਆਵੈ, ਬਹੁਤਾ ਇਹ ਵਿਡਾਣ।
ਉਹ ਵੇਖੈ ਅਕਾਲ ਪੁਰਖ ਇਹਨਾਂ ਤਿੰਨਾਂ ਨੂੰ ਦੇਖਦਾ ਪਿਆ, ਸਾਰੀ ਸ੍ਰਿਸ਼ਟੀ ਨੂੰ ਦੇਖਦਾ ਪਿਆ। ਉਹਦਾ ਅਰਥ ਹੈ ਇੱਥੇ ਪਰਮਾਤਮਾ। ਪਰ ਇਹ ਤਿੰਨੇ ਉਸ ਰੱਬ ਨੂੰ ਦੇਖਦੇ ਜਾਂ ਅਸੀਂ ਸਾਰੇ ਦੇ ਸਾਨੂੰ ਦਿਖਦਾ ਰੱਬ? ਅਸੀਂ ਦੇਖ ਨਹੀਂ ਸਕਦੇ, ਨਾ ਇਹ ਤਿੰਨੇ ਦੇਖ ਸਕਦੇ। ਇਹਨਾਂ 'ਚ ਇੰਨੀ ਸ਼ਕਤੀ ਨਹੀਂ ਹੈ ਵੀ ਰੱਬ ਨੂੰ ਦੇਖ ਲੈਣ। ਇੰਨੀ ਵੱਡੀ ਤਾਕਤ ਦਾ ਮਾਲਕ ਹੈ ਰੱਬ, ਪਰਮਾਤਮਾ ਨੂੰ ਦੇਖਿਆ ਨਹੀਂ ਜਾ ਸਕਦਾ, ਇਹਨਾਂ ਅੱਖਾਂ ਨਾਲ ਵੀ ਨਹੀਂ ਦੇਖਿਆ ਜਾ ਸਕਦਾ। ਉਹ ਤਾਂ ਆਪੇ ਹੀ ਕਿਰਪਾ ਕਰਕੇ ਦਰਸ਼ਨ ਦੇ ਦੇਵੇ, ਵੱਖਰੀ ਗੱਲ ਹੈ ਕਿ ਸਾਨੂੰ ਸਮਰੱਥ ਕਰ ਦੇਵੇ, ਦੇਖਣ ਜੋਗਾ ਕਰ ਦੇਵੇ। ਨਹੀਂ ਤਾਂ ਸਤਿਗੁਰ ਕਹਿੰਦੇ ਨੇ, ਨਾਨਕ ਸੇ ਅੱਖੜੀਆਂ ਵਿਅਨ, ਉਹ ਅੱਖਾਂ ਹੀ ਹੋਰ ਹੈ ਜਿਨ੍ਹਾਂ ਦੇ ਸੰਦੜੋ ਮਾਂ ਪਿਰੀ। ਉਹ ਪ੍ਰਮਾਤਮਾ ਜਿਹਨਾਂ ਅੱਖਾਂ ਦੇ ਨਾਲ ਦਿਖਦਾ, ਉਹ ਤਾਂ ਅੱਖਾਂ ਹੀ ਹੋਰ ਹੈ, ਉਹ ਤਾਂ ਗੁਰੂ ਦਿੰਦਾ ਅੱਖਾਂ, ਤਾਂ ਰੱਬ ਦੇ ਦਰਸ਼ਨ ਹੁੰਦੇ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਉਹ ਵੇਖੈ, ਰੱਬ ਉਹਨਾਂ ਨੂੰ ਦੇਖਦਾ ਪਿਆ, ਵਿਸ਼ਨੂੰ ਬ੍ਰਹਮਾ ਮਹੇਸ਼ ਨਾਲੇ ਸਾਰੀ ਸ੍ਰਿਸ਼ਟੀ ਨੂੰ। ਪਰ ਹੁੰਦਾ ਕਿਆ ਏ, ਉਹਨਾਂ ਨਜ਼ਰ ਨਾ ਆਵੇ, ਉਹਨਾਂ ਨੂੰ ਰੱਬ ਦਿਖਦਾ ਹੀ ਨਹੀਂ। ਇਸੇ ਕਰਕੇ ਆਪਣੇ ਆਪ ਨੂੰ ਰੱਬ ਕਹਿਣ ਲੱਗ ਪਏ। ਬ੍ਰਹਮਾ ਕਹਿੰਦਾ ਮੈਂ ਰੱਬ ਹੈ, ਵਿਸ਼ਨੂੰ ਕਹਿੰਦਾ ਮੈਂ ਰੱਬ ਹੈ, ਸ਼ਿਵ ਕਹਿੰਦਾ ਮੈਂ ਰੱਬ ਹੈ। ਜੇ ਉਹ ਨਹੀਂ ਆਪ ਨਹੀਂ ਕਹਿੰਦਾ, ਲੋਕਾਂ ਨੇ ਕਹਾਤਾ ਵੀ ਓਏ ਸ਼ਿਵ ਭਗਵਾਨ ਬੜਾ ਏ, ਵਿਸ਼ਨੂੰ ਭਗਵਾਨ ਬੜਾ ਏ, ਇਹ ਲੋਕਾਂ ਨੇ ਕਹਾ ਦਿੱਤਾ। ਤੋ ਸਤਿਗੁਰੂ ਕਹਿੰਦੇ ਨੇ ਬਹੁਤਾ ਇਹ ਵਿਡਾਣ, ਇਹ ਵਿਡਾਣ ਹੁੰਦਾ ਪਸਾਰਾ। ਐ ਮਾਲਕ, ਆਹ ਤੇਰਾ ਬਹੁਤ ਬੜਾ ਪਸਾਰਾ ਏ ਵੀ ਉਹ ਤਿੰਨੇ ਹੀ ਇੰਨੀ ਤਾਕਤ ਦੇ ਮਾਲਕ ਜਿਹਨਾਂ ਨੂੰ ਕਹਿੰਦੇ ਸੰਸਾਰ ਚਲਾਉਣ ਵਾਲੇ, ਉਹ ਤੈਨੂੰ ਦੇਖਦੇ, ਤੈਨੂੰ ਦੇਖ ਹੀ ਨਹੀਂ ਸਕਦੇ, ਫਿਰ ਵੀ ਤੂੰ ਕਿੰਨਾ ਬੜਾ ਏ। ਜਿਹਨਾਂ ਨੂੰ ਇੰਨੀਆਂ ਤਾਕਤਾਂ ਦਿੱਤੀਆਂ ਤੂੰ, ਉਹ ਵੀ ਤੈਨੂੰ ਦੇਖ ਨਹੀਂ ਸਕਦੇ। ਤੂੰ ਬਹੁਤ ਵੱਡਾ ਬੇਅੰਤ ਹੈ, ਤੇਰਾ ਅੰਤ ਕੋਈ ਨਹੀਂ ਹੈ।
ਆਦੇਸ਼ ਤਿਸੈ ਆਦੇਸ਼। ਆਦਿ ਅਨੀਲ ਅਨਾਦਿ ਅਨਾਹਤ ਜੁਗ ਜੁਗ ਏਕੋ ਵੇਸ।
ਤੋ ਵਿਸ਼ਨੂੰ ਬ੍ਰਹਮਾ ਮਹੇਸ਼ ਨੂੰ ਛੱਡ ਕੇ ਸਿਰਫ ਉਸ ਰੱਬ ਨੂੰ ਹੀ ਆਦੇਸ਼ ਕਰੋ, ਮੱਥਾ ਟੇਕੋ, ਨਮਸਕਾਰ ਕਰੋ, ਕਿਉਂਕਿ ਉਹ ਜਿਹੜਾ ਪਰਮਾਤਮਾ ਪਰਮੇਸ਼ਰ ਹੈ ਨਾ, ਸਭ ਦਾ ਮੁੱਢ ਹੈ, ਉਹ ਸ਼ੁੱਧ ਸਰੂਪ ਪਵਿੱਤਰ ਹੈ, ਉਹ ਨਾਸ਼ ਰਹਿਤ ਹੈ, ਕਲੰਕ ਰਹਿਤ ਹੈ, ਸਾਰਿਆਂ ਵਿੱਚ ਵਿਆਪਕ ਹੈ ਤੇ ਸਦਾ ਹੀ ਹੈ। ਹਰੇਕ ਯੁੱਗ ਵਿੱਚ ਉਹਦਾ ਇੱਕੋ ਹੀ ਵੇਸ ਹੈ, ਇੱਕੋ ਜਿਹਾ ਹੀ ਰਹਿੰਦਾ ਉਹ। ਉਸ ਮਾਲਕ ਨੂੰ ਚੇਤੇ ਕਰਨ ਵਾਸਤੇ ਸਤਿਗੁਰੂ ਪਾਤਸ਼ਾਹ ਇਸ ਪੌੜੀ ਵਿੱਚ ਸਾਨੂੰ ਸਮਝਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।